ਪਹਿਲੀ ਗੱਲ ਤੇ ਇਹ ਵੀ ਉਹਨੂੰ ਬਾਬਾ ਸ਼ਬਦ ਕਹਿ ਲਾਉਣ ਦਾ ਕੋਈ ਹੱਕ ਨਹੀਂਗਾ ਬਾਬਾ ਇੱਕ ਸਤਿਕਾਰਤ ਸ਼ਬਦ ਹੈ ਜੋ ਫਾਰਸੀ ਭਾਸ਼ਾ ਦਾ ਸ਼ਬਦ ਹੈ ਔਰ ਬਾਬਾ ਬਾਬਾ ਨਾਨਕ ਹੀ ਹੋਇਆ ਔਰ ਜਿਨ੍ਹਾਂ ਦਾ ਫਲਸਫਾ ਸੀ ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ ਗਮਰਾਹ ਕਰ ਰਹੇ ਸੀ ਲੋਕਾਂ ਦੀ ਲੁੱਟਖੋ ਹੋ ਰਹੀ ਸੀ ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਦੀ ਮਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ ਤੇ ਉਹ ਮਹਿੰਮ ਜਿਹੜੀ ਅਸੀਂ ਚੱਲਦੀ ਚੱਲਦੀ ਮਹਿੰਮ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਤੇ ਰੇਤਗਾੜੂ ਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸ ਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ 1 ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ ਕੁਝ ਰਜੇਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਬਾਲ ਦਾਸ ਉਹਦਾ ਨਾਮ ਹੈ ਸੋ ਦੂਜੇ ਪੈਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ ਪਹਿਰੇ ਨੰਬਰ 3 ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਵੀ ਹੋ ਸਕਦੀ ਹੈ ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ ਸੋ ਇਹ ਵੀ ਸਭ ਮਨ ਘੜਤ ਸੀਗਾ ਔਰ ਪੈਰਾ ਨੰਬਰ 4 ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਆ ਸਾਡਾ ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਐਫਜੀ ਭद्दी ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ ਪੈਰਾ ਨੰਬਰ 5 ਵਿੱਚ ਉਹਨੇ ਲਿਖਾਇਆ ਸੀ ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟਕਸੁੱਟ ਲੋਕਾਂ ਨੂੰ ਕੀਤਾ ਜਾ ਰਿਹਾ ਗੁਮਰਾ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਆ ਸੋ ਇਹ ਮਨ ਘੜਤ ਗੱਲਾਂ ਸੀ ਸੋ ਪੈਰਾ ਨੰਬਰ 7 ਵਿੱਚ ਉਹਨੇ ਲਿਖਾਇਆ ਜੀ ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸਾਰੇ ਆਏ ਨੇ ਜਥੇਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ ਇਹ ਪੰਜਾਬ ਦੇ ਵਿੱਚ ਹਿੰਸਾ ਵਧ ਘਾ ਰਹੀ ਹੈ ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਹਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੋਣ ਜਿਹਦੇ ਵਿੱਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹਣਾ ਜੋ ਅਸੀਂ ਅੱਜ 250 ਕਿਲੋਮੀਟਰ ਚੱਲ ਕੇ ਆਏ ਆ ਤਨੌਲਾ ਤੋਂ ਸਾਡੀ ਸਤਕਾਰ ਕਮੇਟੀ ਆਈ ਹੈ ਕੈਰੇਨ ਸਾਹਿਬ ਚਮਕੌਰ ਸਿੰਘ ਜੀ ਸਾਡੇ ਜਗਰੂਪ ਸਿੰਘ ਜੀ ਜਥੇਦਾਰ ਜੀ ਬਾਬਾ ਜੀ ਗੁਰਵਿੰਦਰ ਸਿੰਘ ਜੀ ਔਰ ਮੋਹਨਜੀਤ ਸਿੰਘ ਨਵਦੀਪ ਸਿੰਘ ਗਰਜੰਟ ਸਿੰਘ ਸਾਰੇ ਹੋਰ ਵੀ ਕਾਫੀ ਮਹਾਂਪੁਰਖ ਜਿਹੜੇ ਆਏ ਨੇ ਸੋ ਇੰਨੀ ਬਾੜ ਚੱਲ ਕੇ ਆਏ ਆ ਦੋਹਾਂ ਧਿਰਾਂ ਨੂੰ ਬੁਲਾਇਆ ਜਾਂਦਾ ਹੈ ਦਰਖਾਸਤ ਦੇ ਮੁਤਾਬਕ ਤੋ ਮੈਂ ਇੱਥੇ ਪਹੁੰਚਿਆ ਮੈਂ ਐਸਐਸਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਹਨੇ ਦਰਖਾਸਤ ਸਾਡੇ ਤੇ ਦਿੱਤੀ ਹੈ ਜੋ ਸਾਡੇ ਤੇ ਉਹਨੇ ਮਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਹੈ ਉਹਦਾ ਪੁਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ ਔਰ ਜੇਕਰ ਪੁਖਤਾ ਸਬੂਤ ਉਹਦੇ ਕੋਲੇ ਨਹੀਂ ਹੈਗਾ ਉਹਨੇ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ ਸੋ ਪਾਲਾ ਕਲਾਰਾਂ ਵਾਲਾ ਉਹਦਾ ਮੇਰੇ ਕੋਲ ਨੰਬਰ ਹੈਗਾ ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹਣਾ ਵੀ ਜਾਂ ਤੇਰੇ ਡੇਰੇ ਆਉਣੇ ਆ ਤੇ ਤੂੰ ਭਾਈ ਸਾਡੇ ਸਵਾਲਾਂ ਦੇ ਜਵਾਬ ਦੇ ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈਂ ਲੋਕਾਂ ਦੇ ਭਾਵਨਾ ਨੂੰ ਤੂੰ ਠੇਸ ਪਹਚਾ ਰਿਹਾ ਔਰ ਬੜੀਆਂ ਤੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀਆਂ ਅਸੀਂ ਤੇਰੀਆਂ ਕੋਠੀਆਂ ਵੇਖ ਕੇ ਨਹੀਂ ਆਏ ਅਸੀਂ ਤੇਰਾ ਪੈਸਾ ਵੇਖ ਕੇ ਨਹੀਂ ਆਏ ਅਸੀਂ ਉਹਨਾਂ ਮਾਸੂਮ ਲੋਕਾਂ ਵੱਲ ਵੇਖ ਕੇ ਆਏ ਆ ਜਿਨ੍ਹਾਂ ਲੋਕਾਂ ਨੂੰ ਤੂੰ ਬੜੇ ਤਰੀਕੇ ਨਾਲ ਭੂਤ ਪ੍ਰੇਤ ਦੇ ਚੱਕਰਾਂ ਵਿੱਚ ਲੋਕਾਂ ਨੂੰ ਲੁੱਟ ਰਿਹਾ ਠੱਗ ਰਿਹਾ ਜੀ ਆਪਾਂ ਫੋਨ ਉਹਨੂੰ ਲਾਇਆ ਜੀ ਤੇ ਕੀ ਜਵਾਬ ਆਉਂਦਾ ਇੱਕ ਵਾਰੀ ਕਾਲ ਲਾ ਲੈਨੇ ਆ ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ ਪਰ ਉਹਨੂੰ ਬੁਲਾਇਆ ਨਹੀਂ ਗਿਆ ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਸਾਡੇ ਨੌਜਵਾਨ ਜੂਥ ਤੇ ਸਾਡੇ ਗੁਰਸਿੱਖ ਵੀਰ ਪਹੁੰਚੇ ਹੋਏ ਆ ਤੇ ਪਰ ਹਜੇ ਤੱਕ ਉਹ ਪੱਲਾ ਇੱਥੇ ਪਹੁੰਚਿਆ ਨਹੀਂ ਸੋ ਮੈਂ ਫਿਰ ਵੀ ਚੈਲੰਜ ਕਰਦਾ 15 ਮਿੰਟ ਮੈਂ ਇੱਥੇ ਹੋਰ ਖੜਦਾ ਸਾਨੂੰ ਆਿਆਂ ਨੂੰ 2 ਘੰਟੇ ਹੋ ਗਏ ਨੇ ਤੋਂ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ ਤੋਂ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਵੀ ਦੋਹੇ ਤੇਰਾਣੂ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ ਸੋ ਫੋਨ ਮੈਂ ਦੋ ਫੋਨ ਲਾਤੇ ਆ ਜੀ ਫੋਨ ਨਹੀਂ ਚੱਕ ਰਿਹਾ ਆਂ ਕਿਸ ਦਿੱਤੀ ਕੋ ਕਾਲ ਤੋ ਐਸੇ ਤੋਂ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ ਵੀ ਮੈਂ ਸੰਗਤ ਨੂੰ ਪੁੱਛਣਾ ਚਾਹਣਾ ਹੈ ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆ ਦੀ ਠੱਗੀ ਵਜ ਰਹੀ ਆ ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ ਸੋ ਗਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ ਜਿਹੜਾ ਅਪਸੈਟ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਾਂ ਤੇ ਸੋ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਆਪਾਂ ਜਾਗਰੂਤ ਹੋਈਏ ਸੁਚੇਤ ਹੋ ਕੇ ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾੜ ਲੱਗੋ ਸਾਰੇ ਜਾਂ ਸਿੱਖ ਧਰਮ 'ਚ ਹੀ ਆਜੋ ਜੇ ਕੋਈ Hindu ਧਰਮ ਦੇ ਨਾਲ ਰਿਲੇਟਡ ਨੇ ਤੁਹਾਡੇ ਮੰਦਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ 'ਚ ਮੁਹੱਲਿਆਂ 'ਚ ਮੰਦਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ ਹਵਨ ਹੁੰਦਾ ਜਿਵੇਂ ਤੁਹਾਡੀ ਰੀਤ ਮਰਜ਼ਾ ਦਾ ਉੱਥੇ ਜਾ ਕੇ ਪਾਠ ਪੂਜਾ ਕਰਾਓ ਕਰੋ ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ ਉੱਥੇ ਜਾ ਕੇ ਤੁਸੀਂ ਆਪਣੀ ਨਮਾਜ਼ ਪੜੋ ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ ਤੇ ਜਿਹੜੇ ਸਿੱਖ ਧਰਮ ਨਾਲ ਨੇ ਧੰਗ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੋੜੀਆਂ ਸੱਚੇ ਪਾਤਸ਼ਾਹ ਭਰਨਗੇ ਔਰ ਜਿਹੜੇ ਇਸਾਈ ਧਰਮ ਦੇ ਐ ਉਹਨਾਂ ਦੀਆਂ ਚਰਚਾ ਬਣੀਆਂ ਉੱਥੇ ਜਾਓ ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ ਕੋਈ ਵੀ ਧਰਮ ਹੈ ਸਿੱਖ ਧਰਮ Hindu ਧਰਮ ਮੁਸਲਮ ਧਰਮ ਈਸਾਈ ਧਰਮ ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ ਆਹ ਤਾਂ ਮੇਰੇ ਕੋਲ ਤਾਂ ਇੱਕੋ ਹੀ ਆ ਵੀ ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਆ ਕੇ ਖੋਲ ਦੇ ਮੇਰਾ ਪੱਕਾ ਨੰਬਰ ਇੱਕ ਪਿੰਡ ਹੈ ਫਰੀਦਕੋਟ ਦੇ ਨਾਲ ਟਹਿਣਾ ਪੱਕਾ ਤੇ 5 ਲੱਖ ਰੁਪਇਆ ਮੇਰੇ ਤੋਂ ਲੈ ਜੇ ਹੋਰ ਵੱਡੇ ਵੱਡੇ ਦਾਅਵੇ ਤਾਂ ਅਸੀਂ ਚਲੋ ਇਹਨਾਂ ਨੂੰ ਨਹੀਂ ਕਹਿੰਦੇ ਤੇ 5 ਲੱਖ ਰੁਪਇਆ ਮੇਰੇ ਤੋਂ ਆ ਕੇ ਲੈ ਜਾ ਮੇਰੇ ਮੋਬਾਈਲ ਦਾ ਪੈਟਰਨ ਖੋਲ ਦੇ ਆ ਕੇ ਇੰਨਾ ਹੀ ਹੈ ਪਾਲਕ ਨਾਰਾ ਅੰਦਰ ਕਿ ਡਰ ਬੈਠਾ ਪਿਆਗਾ ਜਦ ਤੂੰ ਕੀ ਅਰਖਾਸਤਾ ਦੇ ਰਿਹਾ ਪਾਲਕ ਨਾਰਾ ਪਖੰਡੀ ਅਸੀਂ ਤੈਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇਰੀ ਜਾਨ ਮਾਲ ਦੀ ਰੱਖੀ ਤੈਨੂੰ ਕੋਈ ਮੰਦਾ ਚੰਗਾ ਬੋਲ ਜੇ ਤੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹੱਥ ਨਹੀਂ ਲਾਵੇਗਾ ਜੇ ਤੂੰ ਅਸਲ ਦੇ ਵਿੱਚ ਤੇਰੇ ਅੰਦਰ ਕੋਈ ਕਵੀ ਸ਼ਕਤੀ ਹੈ ਤੇਰੇ ਅੰਦਰ ਕੋਈ ਜਾਦੂ ਹੈ ਕੋਈ ਸ਼ਕਤੀ ਹੈ ਕੋਈ ਕਰਾਮਾਤ ਹੈ ਤੂੰ ਤੂੰ ਸਾਡੇ ਨਾਲ ਜਬੇਟ ਰੱਖ ਅਸੀਂ ਬਾਬਿਆਂ ਨੇ ਰੋਸ ਨੇ ਕੀਤੇ ਉੱਤਰ ਦਿੱਤੇ ਅਸੀਂ ਤੈਨੂੰ ਸਿਰਫ ਉੱਤਰ ਮੰਗਦੇ ਆ ਤੂੰ ਸਾਨੂੰ ਜਵਾਬ ਤਾਂ ਦੱਸਦੇ ਸੀ ਭੋਲੇ ਭਾਲੇ ਲੋਕਾਂ ਨੂੰ ਇੱਕ ਧਰਮ ਫਟਮਣ ਦੀ ਆਰਥਿਕਤੋਂ ਲੁੱਟਿਆ ਸੋ ਜਿਸ ਦਿਨ ਮਰਜ਼ੀ ਤੇਰਾ ਮਨ ਕਰੇ ਇੱਕ ਦੇਖੋ ਭੋਕੇ ਤੇਰੀ ਸੁਰੱਖਿਆ ਤੇਰੀ ਜਾਨ ਮਾਰ ਦੀ ਡਾਕੀ ਸਾਡੀ ਜ਼ਿੰਮੇਵਾਰੀ ਨਹੀਂ ਤੈਨੂੰ ਅਸੀਂ ਕੁਝ ਨਹੀਂ ਖਵਾਗੇ ਪਰ ਟੇਮਾਂ ਤੇ ਬੈਠ ਕੇ ਤੂੰ ਸਾਡੇ ਨਾਲ ਵਿਚਾਰ ਤੇ ਕਰ ਜਿਹਦੇ ਕੋਲ ਹੈ ਕਿ ਤੂੰ ਹੈ ਕਿ ਅਸੀਂ ਤੈਨੂੰ ਪਖੰਡ ਚੈਲੰਜ ਚੈਲੰਜ ਕਰਕੇ ਆ ਤੂੰ ਸਾਨੂੰ ਮਤਲਬ ਸਾਡੇ ਪਖੰਡ ਜਾਂ ਸਾਡੇ ਕੋਲ ਤੋਂ ਸਾਨੂੰ ਟੇਬਲ ਤੇ ਬੈਠ ਕੇ ਸੰਤਸਾਪਾ ਹਾਂ ਜੀ ਭਾਵੇਂ ਉਹ ਪ੍ਰਸ਼ਾਸਨ ਕਿਤੇ ਜਿੱਥੇ ਉਹਦਾ ਜਿੱਥੇ ਉਹਨੂੰ ਲੱਗਦਾ ਵੀ ਮੈਂ ਇੱਥੇ ਸੁਰੱਖਤ ਆ ਅਸੀਂ ਕੋਈ ਟਾਕੂ ਨਹੀਂ ਕੋਈ ਮਰਦਾਂ ਦੀ ਕਰਦੇ ਨਹੀਂ ਕੋਈ ਬੈਸਟਰਾਫੀ ਜਿੱਥੇ ਤਰ੍ਹਾਂ ਜੀ ਕਰਦਾ ਉਥੇ ਬੈਠ ਕੇ ਪ੍ਰਸ਼ਾਸਨ ਵੀ ਜਿੱਥੇ ਫਿਰ ਮੈਨੂੰ ਸੋਚ ਸਕਦਾ ਸੈਟਲ ਆ ਬੈਠ ਬੈਠ ਕੇ ਤਰੀਕ ਕਰਾ ਮਸਤੀ ਇਹ ਉਹ ਦੱਸ ਨਹੀਂ ਫਿਰ ਭਾਈ ਤੁਸੀਂ ਇਹਨੂੰ ਬੰਦ ਕਰ ਨਹੀਂ ਇੱਥੇ ਨਹੀਂ ਸਾਨੂੰ ਇਨਸਾਫ ਮਿਲੂਗਾ ਅਸੀਂ ਜਾ ਕੇ ਅਸਲ ਸਾਥ ਅੱਥੇ ਬੈਣਾ ਹੁੰਦਾਗਾ ਅਸੀਂ ਤੇਰੇ ਭਖਾਂ ਦੇ ਬਾਦ ਨੂੰ ਚੈਲੰਜ ਕਰਾਂਗੇ ਭਾਵੇਂ ਕੋਟ ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾਣ ਪਾ